ਆਪਾਂ ਝੂਠ ਜਿਹਾ ਨਹੀਂ ਮਾਰ ਕੇ ਵੇਚਣੀ, ਅੱਠ ਕਿਲੋ ਦੁੱਧ ਹੈ ਬਈ।
ਹੂੰ, ਅੱਠ ਕਿਲੋ।
ਹਾਂ, ਦੁੱਧ ਦਸ ਕਿਲੋ ਸੀਗਾ ਬਈ। ਮੈਂ ਇੱਥੇ ਨਵੇਂ ਘਰੇ ਆਉਣ ਕਰਕੇ ਤੇ ਪਸ਼ੂ ਓਪਰਾ ਕਰ ਗਏ ਮੈਨੂੰ, ਆਏ ਨੂੰ ਇਹ ਪੰਜ ਚਾਰ ਦਿਨ ਹੀ ਹੋਇਆ ਜੀ ਨਹੀਂ।
ਠੀਕ ਆ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਵੀਰੇ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ ਤੋਂ ਬਣਾ ਰਹੇ ਆ ਬਾਈ ਜਸਪ੍ਰੀਤ ਦੇ ਘਰੋਂ। ਦੂਸਰਾ ਸੂਆ ਸੱਜਣੋ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ, ਘਰੇਲੂ ਪਸ਼ੂ ਪਾਲਕ ਆ। ਆਹ ਦੇਖ ਲਓ, ਇੱਧਰ ਵੀ ਬਾਈ ਦੇ ਸਾਰੇ ਜਾਨਵਰ ਆ ਖੜੇ ਆ ਤੇ ਇੱਕ ਬੂਰਾ ਝੋਟਾ ਰੱਖਿਆ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਬਾਕੀ ਜਿਹੜੀ ਮੇਨ ਵੀਡੀਓ ਬਾਈ ਆ ਝੋਟੀ ਦੀ ਆ, ਦੂਸਰਾ ਸੂਆ ਇਹ ਸੇਲ ਵਾਸਤੇ ਆ। ਕਿੰਨਾ ਦੁੱਧ ਆ, ਕੀ ਮੁੱਲ ਆ, ਵੀਡੀਓ ਦੇ ਵਿੱਚ ਹੀ ਕਰਾਵਾਂਗੇ ਸੱਜਣੋ। ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਉਣੇ ਆ। ਹੋਰ ਕੀ ਹਾਲ ਆ ਬਾਈ ਜਸਪ੍ਰੀਤ?
ਵਧੀਆ ਵੀਰੇ।
ਕਿੰਨਵੇਂ ਸੂਏ ਝੋਟੀ ਆ ਬਾਈ ਆਹ?
ਇਹ ਬਈ ਦੂਜੇ ਸੂਏ ਝੋਟੀ।
ਦੂਜੇ ਸੂਏ ਆ।
ਹਾਂ।
ਕਿੰਨੇ ਕੁ ਦਿਨਾਂ ਦੀ ਸੂਈ ਅੱਜ?
ਇਹ ਬਈ ਅੱਜ ਨੌ ਕੁ ਦਿਨਾਂ ਦੀ ਸੂਈ ਆ।
ਨੌ ਦਿਨਾਂ ਦੀ। ਬੱਚਾ ਕੀ ਇਹਦੇ ਹੇਠਾਂ?
ਬੱਚਾ ਇਹਦੇ ਮਗਰ ਬਈ ਮੇਲ ਕਾਫ।
ਮੇਲ ਕਾਫਾ।
ਹਾਂ।
ਦੁੱਧ ਕਿੰਨਾ ਕੁ ਹੁਣ ਵੀਰੇ ਮੌਕੇ ਤੇ?
ਇਹ ਥੱਲੇ ਬਈ ਮੌਕੇ ਤੇ ਦੁੱਧ ਆਪਾਂ ਝੂਠ ਜਿਹਾ ਨਹੀਂ ਮਾਰ ਕੇ ਵੇਚਣੀ, ਅੱਠ ਕਿਲੋ ਦੁੱਧ ਹੈ ਬਈ।
ਹੂੰ, ਅੱਠ ਕਿਲੋ।
ਹਾਂ, ਦੁੱਧ ਦਸ ਕਿਲੋ ਸੀਗਾ ਬਈ। ਮੈਂ ਇੱਥੇ ਨਵੇਂ ਘਰੇ ਆਉਣ ਕਰਕੇ ਤੇ ਪਸ਼ੂ ਓਪਰਾ ਕਰ ਗਏ ਮੈਨੂੰ, ਆਏ ਨੂੰ ਇਹ ਪੰਜ ਚਾਰ ਦਿਨ ਹੀ ਹੋਇਆ ਜੀ ਨਹੀਂ ਲਾਇਆ ਪਸ਼ੂਆਂ ਨੇ।
ਠੀਕ ਆ। ਵੀ ਪਹਿਲਾਂ ਪਿੰਡ 'ਚ ਰਹਿੰਦੇ ਸੀ, ਹੁਣ ਇੱਥੇ ਖੇਤਾਂ 'ਚ ਆਏ ਹੋ।
ਤੇ ਹਾਂ, ਖੇਤਾਂ 'ਚ ਨਵੀਂ ਕੋਠੀ ਕਰਕੇ ਬਈ ਇੱਥੇ ਆਏ ਆ। ਸਾਰੇ ਪਸ਼ੂ ਹੀ ਦੁੱਧੋਂ ਟੁੱਟੇ ਹੈਗੇ ਤੇ ਓਪਰਾ ਕਰ ਗਈ ਝੋਟੀ।
ਵੀ ਓਪਰਾ ਜਿਹਾ ਮੰਨ ਗਏ। ਠੀਕ ਆ, ਠੀਕ ਆ। ਇਹਨੂੰ ਬਈ ਤੋਰ ਦੇ ਤੇ ਬਾਕੀ ਮੁੱਲ ਮੱਲ ਆਪਾਂ ਸਾਰਾ ਸੱਜਣੋਂ ਵੀਡੀਓ 'ਚ ਹੀ ਕਰਾਂਗੇ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਇਹ ਦੇਖੋ, ਸਰੀਰ ਸਰੂਰ ਦੀ ਝੋਟੀ ਚੰਗੀ ਹੈ ਵੀਰੇ, ਪੂਰੀ ਵਧੀਆ ਐਨ। ਤੇ ਬੱਚਾ ਇਹਦੇ ਹੇਠਾਂ ਆ ਗਿਆ ਮੇਲ ਕਾਫ, ਕੱਟਾ ਇਹਦੇ ਹੇਠਾਂ ਆ ਗਿਆ। ਤੇ ਦਸ ਕੁ ਦਿਨਾਂ ਦੀ ਬਾਈ ਕਹਿੰਦਾ ਸੂਈ ਆ। ਪਿੰਡ 'ਚ ਭਰਾ ਦਾ ਘਰ ਸੀਗਾ, ਖੇਤ ਆ ਕੇ ਕਹਿੰਦਾ ਬਾਈ ਕਹਿੰਦਾ ਦੁੱਧ ਥੋੜਾ ਜਿਹਾ ਘਟਾ ਗਈ, ਦਸ ਕਿਲੋ ਦੁੱਧ ਸੀਗਾ ਵੀ ਅੱਠ ਕੁ ਤੇ ਹੁਣ ਹੈਗੀ ਆ ਮੌਕੇ ਤੇ।
ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਵਾਉਣੀ ਹੈ ਬਾਈ ਜੀ, ਮੇਰਾ ਹੇਠਾਂ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਲਿਓ।
ਆਹ ਦੇਖ ਲਓ ਬਾਈ। ਬਾਈ ਪਹਿਲਾਂ ਮੋਬਾਈਲ ਨੰਬਰ ਬੋਲ ਦਿਓ ਤੁਹਾਡਾ।
ਮੋਬਾਈਲ ਬਈ ਮੇਰਾ ਅਠਾਨਵੇਂ ਇੱਕ ਚੁਤਾਲੀ ਸਤਾਸੀ ਦੋ ਛਿਆਸੀ,
ਠਾ ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਅਠਾਨਵੇਂ ਇੱਕ ਚੁਤਾਲੀ ਸਤਾਸੀ ਦੋ ਛਿਆਸੀ।
ਠੀਕ ਆ ਬਾਈ। ਤੇ ਮੁੱਲ ਕੀ ਰਹੂਗਾ? ਜਮਾ ਜਾਇਜ਼ ਆ ਬਾਈ, ਲੈਣ ਦੇਣ ਵਾਲਾ।
ਬਈ ਮੁੱਲ ਆਪਾਂ ਬਸ ਜਾਇਜ਼ ਹੀ ਕਰਨਾ, ਕੋਈ ਬੇਫਾਲਤੂ ਬਈ ਨਾ ਹੀ ਤੰਗ ਕਰੇ।
ਹਾਂਜੀ,
ਤੇ ਮੁੱਲ ਪਚਾਸੀ ਹਜ਼ਾਰ ਰੁਪਇਆ ਕਰਦੇ ਆਂ ਬਈ, ਬਿਆਸੀ ਹਜ਼ਾਰ ਰੁਪਇਆ ਚੋਂ ਮਾਣ ਤਾਨ ਕਰ।
ਠੀਕ ਆ। ਪਚਾਸੀ ਹਜ਼ਾਰ ਮੁੱਲ ਆ, ਇਹਦੇ ਚੋਂ ਬਸ ਮਾਨਤਾਨ ਕਰਨਗੇ ਵੀ ਲਾਸਟ ਬਿਆਸੀ ਚੋਂ ਵੀ ਕੋਈ ਸੌ ਦੋ ਸੌ ਪੰਜ ਸੌ ਦਾ ਹੀ ਹੋਲਾ ਹੋਊ ਹਨਾ।
ਹਾਂ, ਬਸ ਇੰਨਾ ਕੀ ਬਈ ਉਹ ਕਰਾਂਗੇ। ਇੱਕ ਬਈ ਮਾੜਾ ਦੱਸ ਦੇਣੇ ਵੀ ਮਾੜੀ ਜੀ ਝੋਟੀ ਛੈੜ ਰੱਖਦੀ ਹੈ ਪਿਛਲੇ ਥਣ ਤੋਂ, ਤੇ ਫਿਰ ਦੁੱਧ ਬਰਾਬਰ ਹੈ ਬਈ।
ਠੀਕ ਆ, ਥੋੜ ਠੀਕ ਆ ਬਾਈ, ਦੁੱਧ ਬਿਲਕੁਲ ਬਰਾਬਰ ਆ।
ਉਹ ਕੋਈ ਬੰਦਾ ਚਰੇ, ਹਾਂ, ਕੋਈ ਚਾਰ ਡੰਗ ਚੋ ਕੇ ਲੈ ਜੇ, ਦੋ ਡੰਗ ਚੋ ਕੇ ਲੈ ਜੇ, ਉਹ ਆਪਣੀ ਗਾਰੰਟੀ ਹੋਊ ਵੀ ਇਹ ਬੂੰਦ ਵੀ ਘਟਦੀ ਹੋਵੇ ਕਿਸੇ ਪਾਸੇ।
ਠੀਕ ਆ, ਵੀ ਥੋੜੀ ਸਾਈਡ ਜ਼ਰੂਰ ਲੈਂਦੀ ਆ ਜਿਹੜੇ ਪਾਸੇ ਬਹਿ ਕੇ ਆਪਾਂ ਚੋਨੇ ਆ।
ਹਾਂ, ਸਾਈਡ ਜ਼ਰੂਰ ਲੈਂਦੀ ਹੈ ਬਈ। ਹਾਂ
ਠੀਕ ਆ ਬਈ, ਠੀਕ ਆ,
ਹਾਂ, ਤੇ ਉਹ ਧਾਰ ਧੂਰ ਦੀ ਬਈ ਪੋਲੀ ਆ ਤੇ ਸੀਲ ਠੰਡੀ ਬਥੇਰੀ ਆ, ਤੇ ਕੋਈ ਤਿੰਨ ਟਾਈਮ ਚੋਲੀ।
ਠੀਕ ਆ ਬਾਈ।
ਹਾਂ ਹਾਂ ਬਈ, ਸੂਆ ਦੂਜਾ ਬਈ ਰੇ ਨਾਲ ਜਮਾ।
ਸੂਆ ਦੂਸਰਾ ਇਹ ਹਨਾ? ਓਕੇ। ਇੱਕ ਬਈ ਆ ਜਸਪ੍ਰੀਤ ਕੋਲੇ ਬੂਰਾ ਝੋਟਾ ਹੈਗਾ। ਬਾਈ ਕਹਿੰਦਾ ਇਹ ਕ੍ਰੋਸਿੰਗ ਵਾਸਤੇ ਆਪਾਂ ਛੱਡਦੇ ਆ ਆਸੇ ਪਾਸੇ ਤੋਂ। ਅੱਜ ਕੱਲ੍ਹ ਸੱਜਣੋਂ ਕਈ ਵਾਰੀ ਨਾ ਟੀਕਿਆਂ ਤੋਂ ਮੱਝਾਂ ਘੱਟ ਰਹਿੰਦੀਆਂ, ਬੂਰੀਆਂ ਦੇ ਸ਼ੌਕੀਨ ਆ ਉਹ ਭਰਾ ਬਾਈ ਨਾਲ ਕ੍ਰੋਸ ਕ੍ਰੋਸਿੰਗ ਵਾਸਤੇ ਕਨੈਕਟ ਵੀ ਕਰ ਸਕਦੇ ਹੋ।
ਕੀ ਫੀਸ ਲੈਂਦੇ ਹੋ ਬਾਈ ਇਹਦੀ?
ਇਹਦੀ ਬਈ ਹਜ਼ਾਰ ਰੁਪਿਆ ਫੀਸ ਲੈਨੇ ਆ ਤੇ ਲਗਭਗ ਇਹਦੇ ਬੱਚੇ ਦਸ ਚੋਂ ਨੌ ਬੂਰੀ ਆਉਂਦੇ ਆ।
ਅੱਛਾ।
ਹਾਂ, ਕੋਈ ਹਜੇ ਤੱਕ ਇੱਕ ਅੱਧਾ ਕਾਲਾ ਹੀ ਬੱਚਾ ਆਇਆ ਹੋਊ ਪਿੰਡ 'ਚ ਮੇਰੇ, ਦਿਖਾ ਸਕਦੇ ਆਪਾਂ। ਸੱਠ ਤੋਂ ਪੈਂਹਠ ਮੱਝਾਂ ਸੂਈਆਂ ਖੜੀਆਂ ਤੇ ਹਾਂ, ਸਾਰੇ ਲਗਭਗ ਬੂਰੀ ਤੇ ਵਧੀਆ ਬੱਚੇ ਆਉਂਦੇ ਆ ਬਈ।
ਕਾਲੀਆਂ ਚੋਂ ਬੂਰੇ ਬੱਚੇ ਆਉਂਦੇ ਆ।
ਇਹਦੀ ਮਾਂ ਇਹਦੀ ਬਈ ਅਠਾਰਾਂ ਕਿਲੋ ਦੁੱਧ ਦੇ ਗਈ ਸੀ ਆਪਣੇ ਕੋਲੇ, ਸੱਤਵੇਂ ਸੂਏ ਆਈ ਸੀ ਤੇ ਭਾਗੀ ਬੰਦਰ ਪਿੰਡ ਤੋਂ ਆਈ ਸੀ ਇਹ, ਉੱਥੇ ਤੀਜੇ ਸੂਏ ਮੈਂ ਦਾ ਵੀਹ ਕਿਲੋ ਦੁੱਧ ਦਿੱਤਾ ਹੋਇਆ ਸੀ।
ਮਾਂ ਕਿੰਨੇ ਕੁ ਦੁੱਧ ਵਾਲੀ ਸੀ ਇਹਦੀ? ਅੱਛਾ। ਠੀਕ ਆ ਠੀਕ ਆ।
ਹਾਂ, ਨਾ ਬੂਰੀ ਸੀ ਬਈ।
ਮਾਂ ਇਹਦੀ ਕਾਲੀ ਸੀ ਕਿ ਬੂਰੀ ਸੀ? ਅੱਛਾ, ਠੀਕ ਆ ਬਾਈ, ਠੀਕ ਆ।
ਹਾਂ,
ਤੇ ਇਹਦੀ ਕੋਈ ਕੱਟੀ ਕੁੱਟੀ ਕਿੰਨੇ ਕ ਟਾਈਮ ਦੀ ਛੱਡਣ ਲੱਗੇ ਹੋ? ਸੂਈ ਤਾਂ ਨਹੀਂ ਹਜੇ?
ਕੱਟੀ ਨਾ ਬਈ, ਇਹਦੀ ਕੱਟੀ ਸਾਲਕ ਦੀ ਆਪਣੇ ਘਰੀ ਖੜੀ ਆ ਤੇ ਲਗਭਗ ਗੱਭਣ ਹੋਣ ਦੇ ਬਰੋਬਰ ਹੋਈ ਖੜੀ ਆ, ਵਜਨ ਵਜਨ ਬਹੁਤ ਆ ਕੱਟੀ।
ਅੱਛਾ, ਠੀਕ ਆ ਠੀਕ ਆ। ਆ ਬਾਈ ਕਰ ਲਿਓ ਭਰਾ ਨਾਲ ਸੰਪਰਕ ਮੱਝ ਸੇਲ ਵਾਸਤੇ। ਜੇ ਕਿਸੇ ਭਰਾ ਨੇ ਕੋਈ ਮੱਝ ਝੋਟੀ ਕੋਈ ਵੀ ਕ੍ਰਾਸ ਕਰਾਉਣੀ ਆ ਤਾਂ ਬਾਈ ਨਾਲ ਇਹਦੇ ਵਾਸਤੇ ਵੀ ਤੁਸੀਂ ਸੰਪਰਕ ਕਰ ਲਿਓ, ਆ ਸਕਦੇ ਹੋ। ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਬਾਈ ਜੀ।